ਦਿਖਾ ਰਿਹਾ ਜਲੰਧਰ ਤੋਂ ਰੇਲਵੇ ਸਟੇ- ਸਟੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਤੇ ਮੌਕੇ ਤੇ ਗੱਡੀ ਚੈੱਕ ਕੀਤੀ ਜਾ ਰਹੀ ਹੈ।
ਇਹ ਨਹੀਂ, ਮੈਂ ਤਾਂ ਜੀਆਰਪੀ ਦੇ ਸਟਾਫ ਤੋਂ ਤੇ ਇੱਥੇ ਦੇ ਰਹਿਣ ਵਾਲੇ ਆ ਤੇ ਨੋਨ ਨੇ ਸਾਡੇ ਤੇ ਆਪਣਾ ਖਾਣਾ ਵਗੈਰਾ ਲੈ ਕੇ ਆਏ ਸੀਗੇ ਤੇ ਮੈਂ ਉਹਨਾਂ ਨੂੰ ਮਿਲ ਕੇ
ਫਸਟ ਆਫ ਆਲ ਭਾਜੀ, ਕੈਮਰਾ ਬੰਦ ਕਰੋ।
ਕਿਉਂ ਸ- ਸਰ, ਚੈੱਕ ਕਰੋ ਗੱਡੀ।
ਇੱਕ ਮਿੰਟ, ਕੈਮਰਾ ਬੰਦ।
ਹਾਂਜੀ ਹਾਂਜੀ ਹਾਂਜੀ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ ਮੇਰੇ ਤੋਂ ਹੱਕ ਆ।
ਨਾ, ਕੈਮਰਾ ਬੰਦ।
ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਨੂੰ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ ਤੂੰ?
ਕਿਹੜਾ ਮਾਲ?
ਕਿਹੜੀ ਗੱਲੋਂ ਗੱਡੀ ਪਹਿਲੀ ਗੱਡੀ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ? ਮੈਨੂੰ ਕਿਸੇ ਕੋ ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਹਾਂ, ਮੈਂ ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਹਾਂ, ਤੇਰਾ
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਉਹ ਜੋ ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜਿਆ, ਰੇਲਵੇ ਦੇ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਜੀਆਰਪੀ ਦਾ ਬੰਦਾ, ਇਹਨਾਂ ਦੀ ਉਹਨਾਂ ਦੀ ਹੱਦ, ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਲਓ।
ਕੋਈ ਗੱਲ ਨਹੀਂ ਭਾਜੀ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਗੱਡੀ ਸਰ ਚੈੱਕ ਕਰਾ ਲਓ ਜੀ।
ਤੇਰਾ ਮਤਲਬ ਨਹੀਂ ਹੈਗਾ ਲਾਈਵ, ਪਹਿਲੇ ਕੈਮਰਾ ਬੰਦ ਕਰ।
ਸਰ ਸਰ ਉਹਨਾਂ ਨੂੰ ਕਰਾਓ।
ਕਰ ਚੈੱਕ, ਗੱਡੀ ਚੈੱਕ ਨਹੀਂ ਕਰ।
ਗੱਡੀ ਚ ਗੱਲ ਮੋਰੇ ਗੱਲ ਕੈਮਰਾ।
ਇਹ ਕੀ ਕਰਨਾ ਗਾੜੀ ਚ?
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਤੇਰੇ ਨਾਲ ਮੈਂ ਵੀ ਇੱਜ਼ਤ ਨਾਲ ਗੱਲ ਕਰ ਲਈ। ਤੇਰਾ ਫੈਮਿਲੀ ਮੈਂਬਰ ਹੈ, ਤੂੰ ਵੀ ਤੂੰ ਤੂੰ ਨਾ ਕਰ,
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ ਸਾਡੇ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ
ਲੜਾਈ ਨਾ ਕਰੋ, ਲੜਾਈ ਨਾ ਕਰੋ,
ਜਾਂ ਤੇ ਕੁਛ ਹੋਏਗਾ, ਆਪਣੇ ਕਾਰ
ਬੋਲਣ ਦੇ।
ਲੜਾਈ ਨਾ ਕਰੋ
ਹੋਏਗਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਚੰਗੀ
ਤੁਸੀਂ ਵੀ ਸਾਡੇ ਕੇ ਕੁਛ ਨਹੀਂ ਆ, ਠੀਕ ਆ?
ਮੈਡਮ ਜੀ।
ਹਾਂ, ਮੈਂ ਕਿਸੇ ਦੀ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ। ਤੁਹਾਡੇ ਨਾਲ ਤਾਂ ਹੀ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ ਸ਼ੂਟ ਕਰ।
ਸਰ, ਇਹ ਕੀ ਲੱਗਦੇ ਤੁਹਾਡੇ? ਇਹ ਕੀ ਲੱਗਦੇ ਤੁਹਾਡੇ?
ਨੋਨ ਨੇ, ਕੋਈ ਨਹੀਂ,
ਨਹੀਂ, ਕੀ ਲੱਗਦੇ ਨੇ?
ਨੋਨ ਨਹੀਂ ਆ।
ਘਰ ਦੇ ਫੈਮਿਲੀ ਮੈਂਬਰ
ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਨਾ।
ਜਦ ਅਸੀਂ ਤੁਹਾਨੂੰ ਪਹਿਲਾਂ ਕਿਹਾ
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਫਿਰ ਤੂੰ ਪੁਲਿਸ ਵਾਲੇ ਲੈ ਕੇ ਆਇਆ, ਲਾਈਵ ਤੂੰ ਹੋ ਰਿਹਾ, ਕਿਹੜੇ ਗੱਲੋਂ ਲਾਈਵ ਹੋ ਰਹੀ ਹੈ?
ਨਹੀਂ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਹਾਂ। ਫਿਰ ਤੇਰਾ ਮਤਲਬ ਹੀ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੂੰ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ।
ਮੁਲਾਜ਼ਮ ਆਏ ਨੇ, ਮੁਲਾਜ਼ਮ ਆਏ ਨੇ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ।
ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੈਂ ਨੀ- ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਤੁਸੀਂ ਜਵਾਬ ਦੇਣਾ ਮੈਨੂੰ ਇਸ ਗੱਲ ਦਾ ਕੀ ਹੈ ਕਿ ਮੇਰੀ ਗੱਡੀ 'ਚ ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਆ ਕੇ ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ।
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਉਹਨਾਂ ਨੇ ਵੀ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਵੀ ਯਾਰ।
ਅੱਗੇ ਵੀ ਕਰ ਲਓ, ਜਾਓ, ਸਾਰੇ ਚੈੱਕ ਕਰ ਲਓ।
ਦੇਖ।
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਕਹਿ ਰਹੀ ਸੀ ਅਸੀਂ ਫੈਮਿਲੀ ਮੈਂਬਰ ਆ, ਸਰ ਨੇ ਵੀ ਕਿਹਾ ਫੈਮਿਲੀ ਮੈਂਬਰ ਆ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਨੇ, ਇਹਨਾਂ ਚੀਕਾਂ ਮਾਰਨ ਲਈ ਇਹਨਾਂ ਚੀਕਾਂ ਮਾਰਨ ਲਈ ਕਿਹੜੀ ਗੱਲ ਆ?
ਤੇਰਾ ਮਤਲਬ ਕਿ ਲਾਈਵ ਤੇਰਾ ਮਤਲਬ ਕਿ ਲਾਈਵ ਹੋਣਾ, ਲਾਈਵ ਹੋਣ ਦਾ ਮਤਲਬ ਕੀ ਤੇਰਾ?
ਇਹਨਾਂ ਚੀਕਾਂ ਮਾਰਨ ਲਈ ਕੀ ਗੱਲ ਆ? ਮੈਂ ਆਪਣੀ ਫਰਜ਼ ਨਿਭਾ ਰਿਹਾ ਤੁਹਾਡੇ।
ਮੈਂ ਮੇਰੀ ਗੱਲ ਸੁਣੋ ਭਾਜੀ, ਇੱਜ਼ਤ ਨਾਲ ਬੋਲੋ।
ਮੈਂ ਬੋਲੋ। ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ?
ਇਹ ਮੇਰੇ ਬ੍ਰਦਰ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ।
ਸਾਡੇ ਨੋਨ 'ਚ ਨੇ।
ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਔਨ ਡਿਊਟੀ ਪੁਲਿਸ ਵਾਲੇ ਮੇਰੇ ਵੀ ਹੈਗੇ ਨੇ।
ਹਾਂ, ਤੇ ਫੇਰ ਸੱਦ ਲਓ, ਸੱਦ ਲਓ।
ਮੇਰਾ ਵੀ ਹੈਗਾ ਹੈ। ਠੀਕ ਹੈ ਨਾ?
ਅਸੀਂ ਪੁਲ ਹਾਂ, ਫਿਰ ਮੈਂ ਕੀ ਕਰਾਂ DSP?
ਮੇਰੇ ਵੀ ਹੈਗੇ ਨੇ ਪੁਲਿਸ ਵਾਲੇ, ਮੇਰੇ ਮਾਮਾ ਜੀ DSP ਨੇ।
ਫਿਰ ਮੈਂ ਕੀ ਕਰਾਂ DSP ਤੇ?
ਤੇ ਫਿਰ ਤੂੰ ਮੇਰੀ ਗੱਡੀ ਦੀ ਚੈਕਿੰਗ ਕਿੱਦਾਂ ਕਰਨ ਵਾਲਾ ਹੈ?
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ DSP ਦੀ।
ਤੂੰ ਹੁੰਦਾ ਕੌਣ ਹੈ?
ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ DSP ਦੀ ਕੋਈ ਟੈਨਸ਼ਨ ਨਹੀਂ ਗੀ।
ਮੈਂ DSP ਤੇ ਫਿਰ ਤੈਨੂੰ ਨਾ
ਜਾਓ, DSP ਸਾਹਿਬ ਨੂੰ ਸੱਦ ਲਓ, DSP ਸਾਹਿਬ ਨੂੰ ਸੱਦ ਲਓ। DSP ਸਾਹਿਬ ਡੀਸੀ ਨਹੀਂ ਲੱਗੇ ਸ਼ਹਿਰ ਦੇ?
ਤੇ ਤੂੰ ਵੀ ਡੀਸੀ ਨਹੀਂ ਲੱਗਿਆ?
ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ DSP ਹੈ।
ਕੀ ਕਰਦੇ ਆ? ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜੇ ਇਹਨਾਂ ਮਾਮਾ DSP ਹੈ ਤੇ ਮਾਮਾ ਜੀ ਇਹਨਾਂ ਰੱਬ ਨਹੀਂ ਲੱਗ ਗਏ।
ਤੈਨੂੰ ਅਕਲ ਤੂੰ ਪਹਿਲਾਂ ਪੁੱਛ ਕੇ ਪਹਿਲਾਂ ਹੀ ਕਿਹਾ ਤਾ।
ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ?
ਤੂੰ ਕੌਣ ਹੈ? ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ?
ਤੂੰ ਕੌਣ ਹੈ?
ਤੂੰ ਤੂੰ ਕੌਣ ਹੈ? ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਤੂੰ ਹੈ ਵਾਈਫ, ਤੂੰ ਹੋਣਾ ਬਿਨਾਂ ਗੱਲ ਤੋਂ ਤੂੰ ਤੇਰੇ ਘਰ ਮਾਂ ਭੈਣ ਹੈਗੀ?
ਮੈਂ ਆਪ- ਮੈਂ ਆਪਣਾ ਕੰਮ ਕਰ ਰਿਹਾ। ਕੀ ਕੀ ਕਰ ਰਹੇ ਸੀ ਗੱਡੀ 'ਚ?
ਤੇਰੇ ਘਰ ਭੈਣ ਹੈਗੀ? ਤੇਰੀ ਭੈਣਾਂ ਦੀ ਕੋਈ ਵੀਡੀਓ ਸ਼ੂਟ ਕਿ ਮੈਨੂੰ ਰੋਕ। ਤੇਰੀ ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ
ਕੀ
ਉਹ ਜਾਓ ਮੈਡਮ ਜੀ, ਜਾਓ ਜਾਓ, ਬੈਠੋ।
ਕਰੀਏ ਫੇਰ?
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਔਨ ਡਿਊਟੀ ਆ, ਮੈਂ ਜੌਬ ਤੇ ਸੀ, ਠੀਕ ਹੈ ਨਾ?
ਇ- ਇੱਥੇ ਕਿਹੜੀ ਤੁਸੀਂ ਇੱਥੇ ਕਿਹੜੀ ਔਨ ਡਿਊਟੀ ਤੁਸੀਂ ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਹੋ ਔਨ ਡਿਊਟੀ ਹੋ ਕੇ?
ਮੇਰਾ ਜੌਬ ਦਾ ਕੰਮ ਹੈ। ਅਸੀਂ ਅਸੀਂ ਖਾਣਾ ਆਏ ਸੀਗੇ। ਔਨ ਡਿਊਟੀ ਮੈਂ ਸੀਗੀ, ਮੇਰੀ ਮੇਰੀ ਫੈਮਿਲੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈ? ਨਹੀਂ, ਇੱਥੇ ਕਿਹੜੀ ਨਹੀਂ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ?
ਉਹਨਾਂ ਨੇ ਦੇਖਿਆ ਕਿ
ਇੱਥੇ ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਆ?
ਡਿਊਟੀਆਂ ਨਿਭਾਉਣੀਆਂ ਮੈਨੂੰ ਨਹੀਂ ਸਿਖਾ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ, ਠੀਕ ਹੈ ਨਾ?
ਕੀ ਉਹ ਸਾਮੀ ਸਾਮੀ ਹੋਊਗੀ, ਆਪਣੇ ਘਰ ਚ ਹੋਊਗੀ।
ਮੇਰੇ ਪਿੱਛੇ ਵੀ ਬਹੁਤ ਨੇ।
ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ। ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਧਰ ਨੇ ਆ?
ਨਾ ਕਰਨਾ ਬਹੁਤ, ਪਤਾ ਨਹੀਂ ਕਿੰਨੇ ਪ੍ਰੈਸ ਰਿਪੋਰਟਰ ਬਣਾਤਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ
ਉਹ ਰੇਲਵੇ ਸਟੇਸ਼ਨ ਤੇ ਮੈਂ ਰੇਲਵੇ ਸਟੇਸ਼ਨ ਤੇ ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਹੈ? ਤੇ ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਤੂੰ ਕੀ ਨਿਕਲਿਆ ਗੱਡੀ ਚੋਂ?
ਹੈ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਚੋਂ?
ਤੇ ਚੈੱਕ ਨਹੀਂ ਪੁਲਿਸ ਨੇ ਕਰਨਾ ਫਰਜ਼ ਨਹੀਂ?
ਬਰਾਮਦ ਕੀ ਹੋਇਆ?
ਬਰਾ- ਨਾ ਹੋਵੇ,
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਹਾਂ ਲੱਗੀ ਆ, ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਕਹਿ ਤੁਹਾਨੂੰ ਭਾਜੀ ਮੈਂ
ਜੇ ਇਹਨਾਂ ਦਾ ਮਾਮਾ DSP ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ ਆ।
ਸਮਝਾ
ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਟ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਕਿਸੇ ਫੈਮਿਲੀ ਮੈਂਬਰ ਆ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਨਹੀਂ, ਉਦਾਂ ਦੀ ਗੱਲ ਹੁੰਦੀ ਆ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜਦੋਂ ਭਾਜੀ ਤੁਹਾਨੂੰ ਇਹ ਪਹਿਲਾਂ ਹੀ ਕਹਿ ਚੁੱਕੇ ਆ ਕਿ ਅਸੀਂ ਨੋਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਮਤਲਬ ਕਿ ਕੁੜੀਆਂ ਪੁਲਿਸ ਲੈ ਕੇ ਆਂਦੀ ਮੇਰੀ ਗੱਡੀ ਚੈੱਕ ਕਰਨ ਦਾ।
ਉਹ ਚਲੋ ਕੋਈ ਨਹੀਂ, ਉਦਾਂ ਲਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ।
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ ਤੇ ਹੋ ਰਿਹਾ?
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਰਿਟ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਿਹਾ।
ਪਾਣੀ ਨੂੰ ਹੱਥ ਪਾਣਾ ਸੌਖਾ ਨਹੀਂ ਹੈਗਾ, ਠੀਕ ਹੈ?
ਕੀ ਕੀ?
ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਬਾਣਿਆਂ ਦੇ ਧੀਆਂ ਨੇ ਵੀ ਇੱਥੇ।
ਉਹ ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਅਕਲ ਨਾ ਮੌਤ ਬੇਵਕੂਫ।